ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਸੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ। ਸੋ ਵੀਰ ਹਰਜੀਤ ਦੇ ਘਰ ਆਏ ਆ ਦੋਸਤੋ। ਇਸ ਫਾਰਮ ਤੋਂ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ। ਵਿਕਰੀ ਤੇ ਸੇਲ ਪਰਚੇਜ਼ ਦਾ ਦੋਸਤੋ ਖਾਸ ਤੌਰ ਤੇ ਵੀਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੋ ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਟੋਟਲ ਛੇ ਨਗ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਇੱਕ ਗੱਭਣ ਤੇ ਤਿੰਨ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਇੱਕ ਮਾਲੀ ਦੋਸਤੋ niliravi ਦਾ ਮਾਲੀ ਤੁਹਾਨੂੰ ਦਿਖਾਵਾਂਗੇ ਆਪਾਂ ਸੈਕੰਡ ਲਾਸਟ ਦੇ ਵਿੱਚ, ਤੇ ਇੱਕ ਲਾਸਟ ਵਿੱਚ ਜਰਸੀ ਬਰੀਡ ਦੇ ਵਿੱਚ ਵੈੜ। ਸੋ ਦੁੱਧ ਦੇ ਥੱਲੇ ਦੋਸਤੋ ਹੁਣ ਮੌਜੂਦ ਆ, ਕਿੰਨੇ ਕੁ ਸਮੇਂ ਦੀ ਸੂਈ ਆ, ਕੀ ਡਿਟੇਲ ਆ, ਉਹ ਪੂਰੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਚੱਲ ਜਾਊਗੀ। ਸੋ ਟੋਟਲ ਛੇ ਨਗ ਆ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਪੰਦਰਾਂ ਸਤੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਢਾਈ ਪੌਣੇ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਹਰਜੀਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬੜੇ ਵਧੀਆ ਹਰਜੀਤ ਭਾਜੀ।
ਵਧੀਆ, ਚੜ੍ਹਦੀ ਕਲਾ। ਹੋਰ Rajsandhu Farming channel ਦੇਖ ਰਿਹਾ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਹਿਬ, ਕੀ ਹਾਲ ਜੀ?
ਵਧੀਆ ਭਾਜੀ ਵਧੀਆ, ਸੰਧੂ ਸਾਹਿਬ ਤੁਸੀਂ ਸੁਣਾਓ।
ਅੱਛਾ ਤੇ ਹਰਜੀਤ, ਅੱਜ ਆਪਣੇ ਕੋਲ ਨਗ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ ਛੇ ਪਸ਼ੂ ਆ।
ਹਾਂਜੀ ਸੰਧੂ ਸਾਹਿਬ, ਛੇ ਆ ਗਿਆ, ਜਿਨ੍ਹਾਂ ਵਿੱਚੋਂ ਆਪਣੇ ਕੋਲ ਚਾਰ ਮੱਝਾਂ, ਇੱਕ niliravi ਦਾ ਕੱਟਾ, ਇੱਕ ਜਰਸੀ ਬਰੀਡ ਦੇ ਵਿੱਚ ਵੈੜ ਆ, ਤੇ ਇੱਕ ਜਿਹੜੀ ਮੱਝ ਆਪਣੇ ਕੋਲ ਗੱਭਣ ਆ, ਤਿੰਨ ਮੱਝਾਂ ਆਪਣੇ ਕੋਲ ਸੂਈਆਂ ਸਵਾਈਆਂ।
ਹਾਂ, ਹੂੰ ਹੂੰ ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਚਾਰ ਮੱਝਾਂ ਤੇ ਡਿਟੇਲ ਆਪਾਂ ਜਿਹੜੀ ਆ ਸ਼ੁਰੂਆਤ ਆ ਇਸ ਗੱਭਣ ਮੱਝ ਤੋਂ ਕਰਾਂਗੇ। ਆਓ ਕਰਦੇ ਹਾਂ ਗੱਲਬਾਤ। ਹਰਜੀਤ, ਜਿਹੜੀ ਪਹਿਲੇ ਨੰਬਰ ਤੇ ਗੱਭਣ ਮੱਝ ਆ, ਸੂਆ ਕਿੰਨਵਾਂ ਵੀਰਾਂ ਦਾ?
ਸੰਧੂ ਸਾਹਿਬ, ਤੀਜਾ ਸੂਆ ਮੱਝ ਨੇ ਸੂਣਾ ਜੀ ਇਹਨੇ।
ਓਕੇ, ਲਓ ਜੀ ਤੀਜਾ ਸੂਆ।
ਹਾਂਜੀ, ਤੇ ਤਿਆਰੀ ਦੀ ਆ, ਕੋਈ ਦਿਨ ਦੋ ਚਾਰ ਕੱਢ ਸਕਦੀ ਆ, ਸੂ ਵੀ ਸਕਦੀ ਆ
ਅੱਛਾ ਜੀ, ਠੀਕ ਹੈ ਜੀ।
ਸੰਧੂ ਸਾਹਿਬ ਇਹ ਵੇਖੋ ਕਿੱਧਰ ਦੀ ਮੱਝ ਆ, ਵੀਰਾਂ ਭਰਾਵਾਂ ਨਾਲ ਪਤਾ ਲੱਗ ਜਾਣਾ ਵੀ ਕਿੱਥੋਂ ਦੀ ਮੱਝ ਹੈ।
ਆਹ ਦੇਖੋ ਜੀ, ਲਓ ਜੀ। ਸੋ ਆਰਡਰ ਕੁਆਲਿਟੀ ਜਿਹੜੀ ਦੋਸਤੋ ਬਹੁਤ ਸੋਹਣੀ ਆ, ਬਹੁਤ ਸਾਫ਼ ਲੇਵਾ ਹਵਾਨਾ।
ਇਹਨੂੰ। ਹਾਂਜੀ, ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਥਣ ਥੁਣ ਬਹੁਤ ਸੋਹਣਾ ਲੱਗਾ ਵਾ, ਸੁੰਬਾ ਹੀ ਲੱਗਾ ਵਾ।
ਹਾਂ ਬਿਲਕੁਲ ਜੀ ਬਿਲਕੁਲ। ਆਹ ਦੇਖੋ ਸੂਆ ਤੀਜਾ।
ਹਾਂਜੀ, ਸੂਆ ਪ੍ਰੋਪਰ ਤੀਜਾ ਜੀ।
ਲਓ ਜੀ ਸੂਆ ਤੀਜਾ, ਠੀਕ ਹੈ ਜੀ।
ਹਾਂ, ਇਹ ਰਾਜਸਥਾਨੀ ਬਰੀਡ ਦੀ ਮੱਝ ਆ ਜੀ।
ਆਹ ਦੇਖੋ,
ਇਹ ਦੋ ਮੱਝਾਂ ਆਪਣੇ ਲਿਆਂਦੀਆਂ ਇਧਰੋਂ ਗੰਗਾ ਨਗਰ ਏਰੀਆ ਜੀ।
ਹੂੰ ਠੀਕ ਹੈ ਜੀ। ਹਰਜੀਤ, ਵੈਸੇ ਤਿਆਰੀ ਮੈਨੂੰ ਲੱਗਦਾ ਕੰਪਲੀਟ ਹੀ ਲੈਂਦੀ ਹੈ ਦਿਨ ਉੱਪਰ ਲੈ ਜੂ ਹਜੇ ਵੀ, ਜਿਵੇਂ ਰਾਜੀ ਆ ਲੈ ਜੂ ਦੋ ਤਿੰਨ ਦਿਨ ਉੱਪਰ ਕੇ।
ਹਾਂਜੀ, ਤਿਆਰੀ ਕੰਪਲੀਟ ਹੈ ਜੀ। ਦੋ ਚਾਰ ਦਿਨ ਕੱਢ ਸਕਦੀ ਸੰਧੂ ਸਾਹਿਬ, ਸੂ ਵੀ ਸਕਦੀ ਹੈ, ਸਫਰ ਸੁਫਰ ਜਾ ਕੇ ਵੀਰ ਭਰਾ ਲੈ ਜਾਏ, ਹੋ ਸਕਦਾ ਕਿ ਰਾਤ ਨੂੰ ਸੂਪੇ।
ਠੀਕ ਹੈ ਜੀ,
ਹਾਂਜੀ, ਇਹ ਦੋ ਲਿਆਂਦੀਆਂ ਆਪਾਂ ਤੇ ਇਹ ਲਿਆਂਦੀਆਂ ਤਿਆਰੀ ਵਾਲੀਆਂ, ਇੱਕ ਸੂਪੀ ਆ ਤੇ ਇੱਕ।
ਠੀਕ ਆ। ਲਓ ਦੋਸਤੋ, ਹੈਵੀ ਬਾਡੀ weight, ਪੂਰਾ ਵਜਨ ਲੋਡ ਫੁੱਲ ਆ, ਬਾਕੀ ਪੁੜੇ ਪੜੇ ਨਵਾਏ ਆ। ਸੋ ਤਿਆਰੀ ਆਲਮੋਸਟ ਕੰਪਲੀਟ ਆ।
ਹਾਂਜੀ, ਪੂਰੇ ਸੁੱਟੇ ਆ।
ਬਾਕੀ ਅੱਜ ਭਲਕ ਸਵੇਰ ਸ਼ਾਮ ਆ, ਜਿਹੜਾ ਪਸ਼ੂ ਤਿਆਰੀ ਵਾਲਾ ਉਹ ਕਿਸੇ ਟਾਈਮ ਵੀ ਸੂ ਸਕਦਾ, ਠੀਕ ਆ ਜੀ। ਕੋਈ ਵੀਰ ਸੌਦਾ ਕਰ ਲੈਂਦਾ ਬੇਸ਼ੱਕ, ਤੇ ਸਫ਼ਰ 'ਚ ਜਾਂਦਿਆਂ ਵੀ ਪਸ਼ੂ ਸੂ ਸਕਦਾ, ਤੇ ਹੈ ਤਿਆਰੀ ਵਾਲੀ ਮੱਝ ਆ, ਠੀਕ ਆ। ਸੋ ਹਾਂ, ਕੱਦ ਬੁੱਤ ਵਾਲੀ ਆ ਪੂਰੀ, ਹਾਈਟ ਲੈਂਥ ਪੂਰੀ ਆ, ਠੀਕ ਆ ਜੀ, ਪਤਲੇ ਪਿੰਡੇ ਵਿੱਚ। ਸੋ ਬਖਾਲੇ ਦੀ ਗੱਲ ਕਰੀਏ ਦੋਸਤੋ, ਪੱਧਰ ਇੱਕ ਸਾਰ ਹਵਾਨਾ ਲੇਵਾ, ਲੰਬਾ ਥਣ ਇੱਕ ਸਾਰ ਜਿਹੜਾ ਤੁਸੀਂ ਵੇਖੋਗੇ ਬਿਲਕੁਲ ਪੱਧਰ ਬਖਾਲਾ, ਠੀਕ ਆ। ਸੋ ਤੋਰਾ ਤਾਰਾ ਵੀ ਜਿਹੜਾ ਦੋਸਤੋ ਬਹੁਤ ਵਧੀਆ, ਬਿਲਕੁਲ ਨਰਮ ਤੋਰਾ।
ਅੱਛਾ ਹਰਜੀਤ ਵੀਰੇ, ਬਾਕੀ ਤਿੱਪਣ ਤੋਂ ਪਾਉਣ ਕੋਈ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਪ੍ਰੋਬਲਮ?
ਸੰਧੂ ਸਾਹਿਬ ਇੱਕ ਤੇ ਐ ਜਾ ਕੇ ਰੂਹਾਂ ਨੂੰ ਪੋਲੀ ਆ, ਥਣ ਵੀ ਬਹੁਤ ਸੋਹਣਾ ਲੱਗਾ ਹੈ ਵੀ ਪੋਲੀ ਆ।
ਆ ਆ
ਬਾਕੀ ਤਿੱਪਣ ਤੁੱਪਣਾ ਸਭ ਬਰਾਬਰ ਇੱਕੋ ਜਿਹਾ।
ਠੀਕ ਹੈ ਜੀ, ਠੀਕ ਹੈ।
ਹਾਂ, ਚੀੜ ਸਾਰਾ ਇੱਕੋ ਜਿਹਾ ਆਉਣ ਡਿਆ। ਬਾਕੀ ਸੰਧੂ ਸਾਹਿਬ ਦੂਜੇ ਸੂਏ ਦੀ ਪੰਦਰਾਂ ਲੀਟਰ ਦਾ ਮੈਂ ਕਿਹਾ ਵੀ ਅਸੀਂ ਚੋਇਆ।
ਪੰਦਰਾਂ ਲੀਟਰ।
ਆਪਾਂ ਵੀਰ ਭਰਾ ਕੋਈ ਇੱਕ ਚੀਜ਼ ਨੂੰ ਆਪਣੀ ਸਮਝ ਲਾਵੇ, ਇਹਦਾ ਭਾਂਡਾ ਵੇਖੇ, ਇਹਦੀ ਨਸਲ ਬਰੀਡ ਵੇਖੇ, ਦੁੱਧ ਆਪਣੀ ਸਮਝ ਲਾਵੇ।
ਆ ਹਾਂ ਬਿਲਕੁਲ।
ਹਾਂਜੀ
ਤਾਂ ਦੋਸਤੋ ਦੁੱਧ ਅੱਗੇ ਸੇਵਾ ਦਾ ਜ਼ਿਆਦਾਤਰ ਮੈਟਰ ਸੇਵਾ ਤੇ ਕਰਦਾ, ਕਿਸੇ ਚੀਜ਼ ਦੀ ਗਾਰੰਟੀ ਨਹੀਂ ਹੁੰਦੀ। ਬਾਅਦ ਵਿੱਚ ਕੱਲ ਨੂੰ ਵੀਰ ਕੋਈ ਆਖੇ ਵੀ ਚੌਦਾਂ ਲੀਟਰ ਦੀ ਗਾਰੰਟੀ ਕਹਿ ਕੇ ਦੇਤੀ ਹੈ ਇਹਨਾਂ ਵੀਰਾਂ ਨੇ, ਤੇ ਚੌਦਾਂ ਕਿਲੋ ਦੁੱਧ ਨਹੀਂ ਚਵਾ ਰਹੀ ਹੈ, ਇਸ ਕਰਕੇ ਦੁੱਧ ਸੇਵਾ ਦਾ।
ਹਾਂਜੀ।
ਠੀਕ ਹੈ ਜੀ। ਆਰਡਰ ਦੀ ਕੁਆਲਿਟੀ ਤੋਂ ਤੁਸੀਂ ਜਿਹੜਾ ਇੱਕ ਅੰਦਾਜ਼ਾ ਲਾ ਲਿਓ ਵੀ ਦੁੱਧ ਚਵਾ ਚੰਗਾ ਜਾਊਗੀ, ਅੱਗੇ ਸੇਵਾ ਕਿਸੇ ਭਰਾ ਦੀ ਚੰਗੀ ਰਹੀ ਤੇ।
ਬਾਕੀ ਨਸਲ ਬਰੀਡ ਫੁੱਲ ਆ, ਐ ਸਰੀਰ ਤੇ ਕੱਲੀ ਕੱਲੀ ਨਾੜ ਦਿਖਣ ਡਈ ਆ, ਵਜਨ ਵੱਟਾ ਕੱਦ ਕਾਠ ਪੂਰਾ ਫੁੱਲ ਹੈਵੀ ਆ।
ਹਾਂ ਨਹੀਂ ਪੂਰੀ ਆ ਕਿ ਸਾਰੇ ਪਾਸਿਓਂ ਪੂਰੀ ਆ।
ਹਾਂਜੀ ਹਾਂਜੀ।
ਠੀਕ ਆ। ਅੱਛਾ ਹਰਜੀਤ ਵੀਰੇ, ਦੇਣੀ ਕਿੰਨੇ ਦੀ ਆਪਾਂ ਜਿਹੜੀ ਹਾਂ ਨਾਲ ਹੀ ਗੱਲਬਾਤ ਹੋਊਗੀ?
ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ, ਮੁੱਲ ਭਾਵੇਂ ਲੱਖ ਰੁਪਈਆ ਕਰ ਲਈਏ, ਪਰ ਆਪਣੇ ਮੁੱਲ ਹੁੰਦੇ ਆ ਬਿਲਕੁਲ ਜਾਇਜ਼ ਤੇ ਘੰਟੇ ਵੀ ਦੋ ਹੀ ਲੱਗਦੇ ਆ।
ਹਾਂਜੀ
ਠੀਕ ਹੈ ਜੀ। ਮੁੱਲ ਇਹਦਾ ਸੰਧੂ ਸਾਹਿਬ ਸਤਾਸੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਸਤਾਸੀ ਹਜ਼ਾਰ ਚੋਂ।
ਹਾਂਜੀ,
ਠੀਕ ਹੈ ਜੀ। ਕੀ ਛੋਟ ਛੱਪਾ ਵੈਸੇ?
ਪਚਾਸੀ ਹਜ਼ਾਰ ਦੀ ਹਾਂ ਨਾ ਸੰਧੂ ਸਾਹਿਬ ਹੋਏਗੀ।
ਬੰਦਾ ਹੁਣ ਦੋ ਸੌ ਰੁਪਇਆ ਚ ਛੋੜ ਹੀ ਕਰਨੇ ਆਪਾਂ।
ਹੱਸ ਕੇ ਕਹਦੇ, ਸਮਾਈਲ ਜੀ ਦੇ ਕੇ।
ਦੋ ਸੌ ਰੁਪਇਆ ਸੰਧੂ ਸਾਹਿਬ ਛੋੜ ਕਰਨੀ ਹੁਣ ਪਚਾਸੀ ਹਜ਼ਾਰ ਚ।
ਦੋ ਸੌ ਰੁਪਇਆ ਛੋਟ ਹੀ ਰਹਿ ਗਈ ਹੁਣ ਪਿੱਛੇ।
ਹਾਂ, ਫੁੱਲ ਵੱਡੀ ਮੈਂ ਸੰਧੂ ਸਾਹਿਬ ਵੇਖੋ ਹੁਣ।
ਬਿਲਕੁਲ ਜੀ ਬਿਲਕੁਲ। ਲਓ ਵੀ ਮੈਂ ਜਿਹੜੀ ਦੋਸਤੋ ਕੋਈ ਸ਼ੱਕ ਨਹੀਂਗਾ, ਪੂਰੀ ਵੱਡੀ ਆ। ਲਾਗਿਓ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਥੋੜਾ ਲੇਵਾ ਹਵਾਨਾ ਦਿਖਾ ਦਈਏ, ਕਰੋ ਚੈੱਕ। ਸੋ ਅੱਜ ਦੀ ਘੜੀ ਕਰਮਾਂ ਵਾਲੀ ਥੱਲੇ ਬਣੀ ਥਣੀ ਸੋਹਣੀ ਆ। ਤੇ ਆਹ ਜਿਹੜਾ ਬਹਿਣੀ ਵਾਲੀ ਸਾਈਡ ਤੋਂ ਥਾਣਾ ਆਹ ਵੇਖੋ ਜੀ। ਠੀਕ ਹੈ ਜੀ। ਸੋ ਪਚਾਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ। ਠੀਕ ਆ। ਇਧਰ ਇੱਕ ਸੈਕਿੰਡ ਨੰਬਰ ਤੇ ਹਰਜੀਤ ਆਪਣੇ ਕੋਲ ਜਿਹੜੀ ਆਹ ਮੱਝ ਖੜੀ ਆ,
ਸੰਧੂ ਸਾਹਿਬ ਸੂਆ ਤੀਜਾ ਸੂਈ ਆ, ਮਗਰ ਲੋਹੀ ਕੱਟੀ ਆ, ਉਹ ਕੱਟੀ ਵੱਜੀ ਆ, ਕੋਈ ਲਾਲੇ ਪੱਚੀਆਂ ਦੀ, ਕੋਈ ਲਾਲੇ ਵੀਹਾਂ ਦੀ।
ਤੀਸਰਾ ਸੂਆ। ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਉਦਾਂ ਵੀਹਾਂ ਤੋਂ ਬਾਹਰ ਹੀ ਆ, ਕੋਈ ਆਪਣੇ ਵੀਰ ਸਮਝ ਲਾਵੇ, ਕੱਟੀ ਲੋਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਦੋਸਤੋ ਮਗਰ ਬੱਚਾ ਲੋਹੀ ਕੱਟੀ ਆ, ਕੋਈ ਵੀਹਾਂ ਪੰਜੀਆਂ ਕੁ ਦਿਨਾਂ ਦਾ ਬੱਚਾ ਹੋਊਗਾ ਵੈਸੇ।
ਹਾਂਜੀ ਹਾਂਜੀ।
ਬੱਚਾ ਆਪਾਂ ਤੁਹਾਨੂੰ ਨਾਲ ਹੀ ਦਿਖਾ ਦਾਂਗੇ। ਤੇ ਹਰਜੀਤ ਇਹ ਤਾਂ ਸੂਆ ਕਿੰਨਵਾਂ ਵੀਰ?
ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਦੁੱਧ ਦੇ ਥੱਲੇ ਹੋਊਗਾ ਬਾਰਾਂ ਲੀਟਰ, ਗਿਆਰਾਂ ਲੀਟਰ ਦੀ ਵੀਰ ਭਾਵੇਂ ਕੋਈ ਧਾਰ ਨਾ ਮਾਰੇ ਤੇ ਭਾਵੇਂ ਵੀਰ ਮੇਰਾ ਕੋਈ ਆ ਕੇ ਚਾਰ ਦਿਨ ਆਪਣੀਆਂ ਤਸੱਲੀਆਂ ਕਰੀ ਜਾਵੇ।
ਬਾਰਾਂ। ਠੀਕ ਹੈ ਜੀ।
ਬਸ ਚੱਕਰ ਇਹ ਆ ਵੀ ਇਹਦੀ ਥੋੜੀ ਜਿਹੀ ਜਿਹੜੀ ਧਾਰ ਆ ਨਾ ਉਹ ਬਰੀਕ ਆ।
ਅਹ ਮਗਰਲੇ ਥਣ ਦੀ
ਸਾਰਿਆਂ ਦੀ ਲਾ ਲਓ ਤੁਸੀਂ ਉਦਾਂ, ਇੱਕ ਮਗਲੇ ਥਾਂ ਦੀ ਥੋੜੀ ਬਰੀਕ ਜ਼ਿਆਦੀ ਆ, ਬਾਕੀ ਉਦਾਂ ਐ ਪੋਲੀ ਆ, ਕੋਈ ਇਹ ਨਹੀਂ ਆ ਕਿ ਜਾਂ ਕਰੜੀ ਜ਼ਿਆਦੀ ਆ।
ਨਹੀਂ, ਕਿਸੇ ਇੱਕ ਥਾਂ ਥਾਂ ਇੱਕ ਥਾਂ ਦੇ ਵਿੱਚ ਥੋੜੀ ਜੀ ਨਪਾਈ ਲੈਂਦੀ ਆ, ਬਰੀਕ ਧਾਰ, ਬਾਕੀ ਮੋਟੀ ਧਾਰ ਬਰੀਕ ਆ,
ਇੱਕ ਥਾਂ ਚੋਂ ਧਾਰ ਬਰੀਕ, ਹਾਂ ਬਸ, ਹਾਂਜੀ ਬਰੀਕ ਧਾਰ ਆ, ਨਪਾਈ ਵੀ ਨਹੀਂ ਲੈਂਦੀ, ਧਾਰ ਬਰੀਕ ਆ। ਉਹਨੂੰ ਨੱਪ ਲੋਗੇ ਤਾਂ ਵੀ ਬਰੀਕ ਆਉਣੀ, ਉਹਨੂੰ ਪੋਲਾ ਕਰ ਲੋਗੇ ਤਾਂ ਵੀ ਬਰੀਕ ਹੀ ਆਉਣੀ ਆ।
ਬਲਕਿ ਵਰਦਾ ਪੋਲਾ ਵੈਸੇ।
ਵਰਦਾ ਪੋਲਾ। ਹਾਂਜੀ ਹਾਂਜੀ, ਉਲਟ ਬਾਣੀ ਵਾਲਾ ਮਗਲਾ ਥਾਣਾ।
ਮਗਰਲਾ ਥਣ ਉਹ ਇੱਕ ਬਹਿਣੀ ਵਾਲਾ ਬਾਈ ਵਾਲਾ। ਲਓ ਜੀ ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ, ਉਹਦੇ ਚੋਂ ਵੀਰਾਂ ਦਾ ਵੀ ਧਾਰ ਬਰੀਕ ਆਉਂਦੀ, ਪਰ ਕੋਈ ਨਪਾਈ ਨਹੀਂ ਲੈਂਦਾ ਥਣ, ਜਾਂ ਕੋਈ ਮਤਲਬ ਕਿ ਦੱਬ ਕੇ ਆਪਾਂ ਕਹਿ ਲਈਏ ਵੀ ਕਰੜਾ ਨਹੀਂ ਚੱਲਦਾਗਾ, ਪੋਲੀ ਆ ਚਵਾਈ ਵੈਸੇ। ਉਹ ਦੱਸਣਯੋਗ ਗੱਲ ਆ, ਉਹ ਤੁਸੀਂ ਇੱਥੇ ਆਣ ਕੇ ਬਿਲਕੁਲ ਜਿਹੜੀ ਤੁਹਾਨੂੰ ਤਸੱਲੀ ਦਿੱਤੀ ਆ ਜਾਂ ਗੱਲ ਕਹੀ ਆ, ਉਹ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ।
ਦੁੱਧ ਸੰਧੂ ਸਾਹਿਬ ਬਾਰਾਂ ਲੀਟਰ ਆ, ਗਿਆਰਾਂ ਲੀਟਰ ਦੀ ਭਾਵੇਂ ਕੋਈ ਚਾਰ ਟਾਈਮ ਚੋਈ ਜਾਵੇ ਆ ਕੇ।
ਠੀਕ ਆ। ਅੱਛਾ ਜੀ, ਗਿਆਰਾਂ ਕਿਲੋ ਤਾਂ ਚਲੋ ਨੈਟ ਜਿਹੜਾ ਆਪਾਂ ਚਵਾ ਹੀ ਦੇਣਾ ਭਾਂਡੇ 'ਚ ਪੈਣ ਵਾਲਾ ਦੁੱਧ
ਹਾਂਜੀ, ਨੈਟ ਚਵਾ ਦੇਣਾ ਜੀ।
ਹੁਣ ਦਾ ਭਾਵੇਂ ਚਾਰ ਟਾਈਮ ਚ ਹੋਵੇ ਆਣ ਕੇ ਵੀਰ ਭਰਾ ਕੋਲ।
ਹਾਂਜੀ ਹਾਂਜੀ ਹਾਂਜੀ।
ਆ। ਠੀਕ ਆ।
ਲੈ ਵੀ ਵੀਰੇ ਖੋਲ ਕੇ ਦਿਖਾ ਦਈਏ। ਤੀਜਾ ਸੂਆ, ਵੀਹਾਂ ਪੰਜੀਆਂ ਕੁ ਦਿਨਾਂ ਦਾ ਦੋਸਤੋ ਸੂਆ ਹੋਊਗਾ, ਮਗਰ ਕੱਟੀ ਆ ਲੋਹੀ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਨਾਲ ਦੀ ਨਾਲ ਹੀ, ਠੀਕ ਹੈ ਜੀ। ਤੇ ਬਾਰਾਂ ਕਿਲੋ ਦੁੱਧ ਆ ਵੈਸੇ, ਗਿਆਰਾਂ ਕਿਲੋ ਵੀਰਾਂ ਦਾ ਵੀ ਕੋਈ ਤਸੱਲੀ ਦੇ ਸਾਡੇ ਨਾਲ ਸੌਦਾ ਕਰੇ। ਗਿਆਰਾਂ ਕਿਲੋ ਦੁੱਧ ਮੰਨ ਕੇ ਕੋਈ ਵੀ ਭਰਾ ਤੁਸੀਂ ਸੌਦਾ ਕਰ ਲਿਓ। ਸਿੰਗਲ ਹੱਡੀ ਆ ਤੇ ਚੌੜਾ ਪਿੱਠ ਪੁੜਾ, ਥੱਲੇ ਲੇਵੇ ਦੀ ਵੈਸੇ ਆ ਤੁਸੀਂ ਵੇਖੋ, ਵੈਸੇ ਪੱਧਰ ਵਿਖਾ ਲਾ, ਆਹ ਦੇਖੋ ਜੀ, ਠੀਕ ਆ। ਸੋ ਦੁੱਧ ਖੁੱਲਾ ਡੁੱਲਾ ਜਿਹੜਾ ਗਿਆਰਾਂ ਕਿਲੋ ਇਹਦੇ ਥੱਲੇ ਚਵਾ ਹਾਜ਼ਰ ਆ, ਜਿਹੜਾ ਚਵਾ ਦੇਣਾ ਤੁਹਾਨੂੰ ਇਸ ਕਿੱਲੇ ਦੇ ਉੱਪਰ। ਉਸ ਤੋਂ ਬਾਅਦ ਦੋਸਤੋ ਕਿਸੇ ਵੀਰ ਦੀ ਸੇਵਾ, ਸੋ ਜਿੰਨੀ ਕਰ ਲਓਗੇ, ਦੁੱਧ ਵਧਾਉਣਾ ਘਟਾਉਣਾ ਕਿ ਸੇਵਾ ਤੇ ਡਿਪੈਂਡ ਆ। ਆਹ ਮਗਰ ਕੱਟੀ ਹੈ ਜੀ, ਲਓ ਜੀ, ਇਹ ਲੋਹੀ ਦੇ ਵਿੱਚ ਮਗਰ ਕੱਟੀ ਆ, ਫੀਮੇਲ ਕਾਫ, ਠੀਕ ਆ ਜੀ। ਲੈ ਵੀ ਹਰਜੀਤ ਵੀਰੇ, ਕੀ ਮੰਗ ਕੀ ਡਿਮਾਂਡ ਇਹਦੀ ਰਹੂਗੀ? ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਆ ਬੇਸ਼ੱਕ।
ਸੰਧੂ ਸਾਹਿਬ ਮੁੱਲ ਭਾਵੇਂ ਪਚਾਸੀ ਕਰ ਲਓ, ਭਾਵੇਂ ਅੱਸੀ ਕਰ ਲਓ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਕਰ ਦਾਂਗੇ।
ਹਾਂਜੀ, ਪਝੱਤਰ ਹਜ਼ਾਰ ਦੇ ਵਿੱਚੋਂ।
ਹਾਂਜੀ,
ਅੱਛਾ ਹਰਜੀਤ, ਕਿਸੇ ਤਰ੍ਹਾਂ ਦੀ ਕੋਈ ਨਾੜ ਗੰਢ ਗਿਲਟੀ ਤੇ ਨਹੀਂ ਕੋਈ?
ਇਹ ਤਰ੍ਹਾਂ ਦੀ ਵੀ ਜੀ ਕੋਈ ਪ੍ਰੋਬਲਮ ਨਹੀਂ ਆ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਆ।
ਹਾਂ
ਜਿਹੜੀ ਪ੍ਰੋਬਲਮ ਕੀ ਆਪਾਂ ਤੁਹਾਨੂੰ ਪਹਿਲਾਂ ਆਪ ਦੱਸਤੀ ਆ ਕਿ ਧਾਰ ਥੋੜੀ ਜਿਹੀ ਬਰੀਕ ਆ।
ਆ
ਦੁੱਧ ਯਾਰਾਂ ਤੋਂ ਘੱਟ ਹੋਵੇ ਤੇ ਵੀਰ ਹੋਣਾ ਦਾ ਆਉਣ ਜਾਣ ਦਾ ਕਿਰਾਇਆ, ਜੇ ਗੱਡੀ ਦਾ ਉਹਦਾ ਕਿਰਾਇਆ ਤੇ ਜੇ ਕੋਈ ਮੋਟਰਸਾਈਕਲ ਤੇ ਉਹਦਾ ਵੀ ਆਪਾਂ ਨਾਲ ਦੇਵਾਂਗੇ।
ਠੀਕ ਹੈ ਜੀ,
ਸਾਈ ਸਾਈ ਚਲੋ ਮੋੜਨੀ ਮੋੜਨੀ ਵੱਖਰੀ ਗੱਲ ਆ, ਕਿਰਾਇਆ ਵੀ ਨਾਲ ਦੇਵਾਂਗੇ ਦੁੱਧ ਯਾਰਾਂ ਤੋਂ ਘੱਟ ਹੋਵੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੁੱਧ ਵਾਲੇ ਪਾਸੇ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ, ਉਹ ਤੁਸੀਂ ਚੋ ਚਵਾ ਕੇ ਇੱਥੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਜਿਹੜੀ ਇੱਕ ਧਾਰ ਦੀ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ ਵੀ ਇੱਕ ਬਰੀਕ ਧਾਰ ਆ ਥਣ ਚੋਂ, ਉਹ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਇਹਦਾ ਮੁੱਲ ਹਰਜੀਤ ਕਿੰਨਾ ਕਿਹਾ ਜੀ?
ਪਝੱਤਰ ਹਜ਼ਾਰ ਰੁਪਇਆ ਸੰਧੂ ਸਾਹਿਬ।
ਪਝੱਤਰ ਹਜ਼ਾਰ ਦੇ ਲੈ,
ਹਾਂ ਹਾਂ ਸੰਧੂ ਸਾਹਿਬ ਜੀ,
ਹਾਂਜੀ, ਪਝੱਤਰ ਹਜ਼ਾਰ।
ਬਾਕੀ ਛੋੜ ਉਹੀ ਦੋ ਸੌ ਰੁਪਈਆ ਛੋਟ ਹੀ ਹੈ।
ਹਾਂ ਛੋੜ ਉਹ ਦੋ ਸੌ ਰੁਪਈਆ ਸੰਧੂ ਸਾਹਿਬ, ਬਿਲਕੁਲ ਜਾਇਜ਼ ਰੇਟ ਪਾਇਆ ਜੀ।
ਠੀਕ ਹੈ ਜੀ, ਠੀਕ ਆ। ਲੈ ਵੀ ਹਰ ਆ ਬਿਲਕੁਲ ਜੀ, ਉੱਡਦੀਆਂ ਜਾਣ ਕੇ ਜਿਹੜੀਆਂ।
ਛੋਟੇ ਛੋਟੇ ਉੜਦੇ ਵਾਲੇ ਭਾਅ
ਅੱਛਾ ਹਰਜੀਤ, ਅੱਗੇ ਆ ਆਪਣੇ ਕੋਲ ਖੜੀ ਹੈ ਝੋਟੀ ਜਿਹੜੀ ਵੀਰ।
ਸੰਧੂ ਸਾਹਿਬ ਇਹ ਕੱਟੀ ਭਾਵੇਂ ਕੋਈ ਪਹਿਲੇ ਸੂਏ ਲਾ ਲੇ, ਭਾਵੇਂ ਕੋਈ ਦੂਜੇ ਲਾ ਲੇ, ਆਪਣੀ ਸਮਝ ਲਾਵੇ।
ਅੱਛਾ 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 ਜੀ,
ਠੀਕ ਹੈ ਜੀ। ਇਹ ਤੇ ਇੱਕ ਨੰਬਰ ਵਾਲੀ ਮੱਝ ਦੋਵੇਂ ਇਕੱਠੀ ਇੱਕ ਏਰੀਏ ਏਰੀਏ ਦੀਆਂ ਆਈਆਂ ਇਹ।
ਅੱਛਾ ਜੀ,
ਠੀਕ ਹੈ ਜੀ।
ਰਾਜਸਥਾਨੀ ਤੋਂ।
ਪਰਸੋਂ ਦੀ ਸੂਈ ਆ, ਉਹ ਮਗਰ ਕੱਟਾ ਜੀ।
ਠੀਕ ਹੈ ਜੀ।
ਹਾਂਜੀ, ਹਾਂ, ਪਰਸੋਂ ਦੀ ਸੂਈ ਮਗਰ ਕੱਟਾ ਜੀ।
ਮਗਰ ਕੱਟਾ, ਪਰਸੋਂ ਦੀ ਸੂਈ ਆ। ਬੋਲਾ ਕਿੰਨਾ ਕੁ ਹੋਊਗਾ ਇਹਦੇ ਥੱਲੇ?
ਇਹਦੇ ਥੱਲੇ ਬਾਬਾ ਜੀ ਨੌ ਲੀਟਰ, ਸਾਢੇ ਨੌ ਵਜੇ, ਨੌ ਵਜੇ ਜੋ ਐ ਚੱਲਣ ਡਿਆ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਸੂਆ ਕੋਈ ਵੀਰ ਦੂਜਣ ਮੰਨ ਲਏ, ਪਹਿਲਾ ਮੰਨ ਲਏ, ਠੀਕ ਹੈ ਜੀ। ਸੋ ਬਰੀਡ ਜਿਹੜੀ ਵੀਰਾਂ ਦਾ ਵੀ ਹੈ ਰਾਜਸਥਾਨ ਦੀ ਆ, ਸੋ ਚਿਹਰੇ ਮੋਹਰੇ ਤੋਂ ਵੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲੈਣਾ। ਜਿਹੜਾ ਬਿਲਕੁਲ ਫਰੰਟ ਮੱਥੇ ਚੋਂ ਅੱਖਾਂ ਦੇ ਵਿਚਕਾਰੋਂ ਇਹ ਸੈਂਟਰ ਚੋਂ ਉੱਚਾ ਹੋ ਜਾਂਦਾ, ਠੀਕ ਹੈ ਜੀ, ਉਧਰ ਦੀ ਨਸਲ ਦਾ, ਠੀਕ ਹੈ। ਸੋ ਮੂੰਹ ਮੱਥੇ ਦੀਆਂ ਤੁਹਾਨੂੰ ਵੇਖ ਕੇ ਪਤਾ ਲੱਗ ਜਾਊਗਾ ਇਧਰੋਂ,
ਬਾਕੀ ਸੰਧੂ ਸਾਹਿਬ ਧਾਰ ਐ ਮੋਗੇ ਵਰਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਤੇ ਭੋਲੀ ਰੂ ਵਰਗੀ।
ਠੀਕ ਹੈ ਜੀ। ਹਰਜੀਤ, ਬੋਲਾ ਕਿੰਨਾ ਦੱਸਿਆ?
ਅੱਠ ਨੌ ਨੌ ਤੋਂ ਬਾਹਰ ਹੀ ਆ ਬਾਬਾ ਜੀ, ਨੌ ਸਾਢੇ ਨੌ ਲਾ ਲਓਗੇ।
ਲਓ ਜੀ, ਸਾਢੇ ਅੱਠ ਨੌ ਨੌ ਦੇ ਦਰਮਿਆਨ ਜਿਹੜਾ ਦੋਸਤੋ ਬੋਲਾ, ਤੇ ਮਗਰ ਦੇ ਕੱਟਾ ਅੱਜ ਤਿੰਨਾਂ ਕੁ ਦਿਨਾਂ ਦੀ ਸੂਈ ਆ। ਪਹਿਲਾ ਸੂਆ ਮੰਨ ਲਏ ਕੋਈ ਭਰਾ, ਦੂਜਾ ਆਈਡੀਆ ਮੰਨ ਲਏ, ਠੀਕ ਹੈ ਜੀ। ਤੇ ਕੱਦ ਕੁੱਦ ਇਹਦਾ ਵੀ ਕਰਮਾਂ ਵਾਲੀ ਦਾ ਚੰਗਾ, ਕੋਈ ਸਮੱਧਰ ਨਹੀਂ ਗੀ। ਆਮ ਨਾਰਮਲ ਜਿਹੜੀਆਂ ਮੀਡੀਅਮ ਹਾਈਟ ਨਾਲੋਂ ਉਹਨਾਂ ਮੱਝਾਂ ਨਾਲੋਂ ਉੱਚੀ ਆ, ਠੀਕ ਆ, ਤੇ ਲੰਬਾਈ ਲੰਬੂਈ ਪੂਰੀ ਆ। ਸੋ ਚੋਣ ਚਾਣ ਦੀ ਹੈ ਪੋਲੀ ਬਿਲਕੁਲ, ਕਿਸੇ ਰਕਮ ਦੀ ਕੋਈ ਔਲ ਛੋਲ ਕੋਈ ਬੱਚਾ ਬੁੱਚਾ ਬਿਲਕੁਲ।
ਮੈਂ ਨਾ ਸੰਧੂ ਸਾਹਿਬ ਰੂੰ ਵਰਗੀ ਆ ਤੇ ਕੋਈ ਚੱਕਰ ਹੀ ਨਹੀਂ ਜੀ, ਜਿੱਦਾਂ ਮਰਜ਼ੀ ਆਰਾਮ ਨਾਲ ਬੱਚਾ ਲਾਓ ਜੀ, ਹਿਲਦੀ ਨਹੀਂ ਆ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਬਾਕੀ ਮਗਰ ਇਹਦੇ ਮੇਲ ਕਾਫ ਆ। ਸੋ ਨੌ ਕਿਲੋ ਦੋਸਤੋ, ਸਾਢੇ ਅੱਠ ਨੌ ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਆ ਇਸ ਝੋਟੀ ਨੇ। ਸੋ ਦੂਜਾ ਸੂਆ ਕੋਈ ਵੀਰ ਮੰਨ ਲੇ, ਚੰਗੀ ਹੈ ਚਵਾਈ ਚੁਬੀ ਦੀ ਹੈ।
ਬਹੁਤ ਠੰਡੀ ਧੀਰੀ ਝੋਟੀ।
ਠੀਕ ਆ ਜੀ,
ਔਲ ਦਾ ਸੰਧੂ ਸਾਹਿਬ ਇਹ ਕੰਮ ਆ ਵੀ ਜੇ ਇਹਨੂੰ ਤੁਸੀਂ ਚਾਰ ਟਾਈਮ ਹੀ ਬੱਚਾ ਲਾ ਕੇ ਚਲੋ ਤਾਂ ਚਾਰ ਟਾਈਮ ਹੀ ਬੱਚੇ ਤੋਂ ਹਿੱਲੂਗੀ ਨਹੀਂ ਇਹ।
ਠੀਕ ਆ,
ਗਾਂ ਵਾਲਾ ਕੰਮ ਹੀ ਹੈ ਸੰਧੂ ਸਾਹਿਬ।
ਗਾਂ ਵਾਲਾ ਕੰਮ ਹੀ ਆ। ਬੱਚਾ ਗਾੜੀ ਬੰਨ ਕੇ ਉਦਾਂ ਥੱਲੇ ਬਹਿ ਜਾਓ ਤਾਂ ਵੀ ਕਰਮ ਵਾਲੀ ਪਰਵਾਹ ਨਹੀਂ ਕਰਦੀ, ਇੰਨੀ ਕੀ ਜ਼ਿਆਦਾ ਸੀਲ ਸਾਊ ਅਸਲ ਅੱਗੇ ਆ।
ਠੀਕ ਠੀਕ ਆ, ਠੀਕ ਆ ਜੀ। ਹੂੰ ਹੂੰ ਬਹੁਤ ਵਧੀਆ, ਚੰਗੀ ਗੱਲ ਆ
ਹਾਂਜੀ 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 ਹਾਂਜੀ
ਸੰਧੂ ਸਾਹਿਬ ਤਿੱਪੀ ਸੀ ਨਾ, ਇਦਾਂ ਹੀ ਤਿੱਪ ਲਈ, ਕੋਈ ਵਿਚਾਰੇ ਨੂੰ ਕੱਸਿਆ ਨਹੀਂ, ਕੋਈ ਜੋੜ ਨਹੀਂ, ਇਦਾਂ ਹੀ ਬਹਿ ਗਏ,
ਵੀ ਇਸੇ ਤਰ੍ਹਾਂ ਬਹਿ ਕੇ।
ਹਾਂਜੀ।
ਇਦਾਂ ਬਹਿ ਕੇ ਦਿੱਤੀ।
ਹੁਣ ਵੀ ਇਹਨੂੰ ਬੱਚੇ ਦੀ ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ ਬਸ।
ਬਿਲਕੁਲ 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 ਬਿਲਕੁਲ।
ਹਾਂਜੀ
ਲਓ ਦੋਸਤੋ, ਵੈਸੇ ਠੰਡੀ ਧੀਰੀ ਆ, ਚੋਣ ਚਾਣ ਦੇ ਮਤਲਬ ਲਈ ਬਹੁਤ ਵਧੀਆ ਰਹੂਗੀ। ਕਿਸੇ ਵੀਰ ਨੇ ਚਲੋ ਘਰੇ ਲਿਜਾ ਕੇ ਪਸ਼ੂ, ਘਰੇਲੂ ਵੀਰ ਨੇ ਕਿਸੇ ਨੇ ਚਵਾਈ ਕਰਨੀ ਆ, ਕਈ ਮੋਸਟਲੀ ਘਰਾਂ ਦੇ ਵਿੱਚ।
ਸੰਧੂ ਸਾਹਿਬ ਭਾਵੇਂ ਦਸਾਂ ਦਸਾਂ ਸਾਲਾਂ ਦਾ ਬੱਚਾ ਬਿਠਾ ਦੋ, ਉਹ ਚੋਲੂਗਾ।
ਹੂੰ ਹੂੰ ਆ ਲਓ ਜੀ, ਠੀਕ ਹੈ ਜੀ। ਅੱਛਾ ਹਰਜੀਤ, ਦੇ ਦਈਏ ਕਿੰਨੇ ਦੀ
ਸੰਧੂ ਸਾਹਿਬ ਜਿੱਦਾਂ ਦੀ ਕੱਟੀ ਆ, ਨਸਲ ਬਰੀਡ ਆ, ਭਾਵੇਂ ਪਚਾਨਵੇਂ ਦੇ ਭਾਵੇਂ ਨੱਬੇ ਦੇ ਰਹੀਏ, ਇਹਦਾ ਵੀ ਪਚਾਸੀ ਹਜ਼ਾਰ ਚੋਂ ਮਾਨਤਾਨ ਕਰਦਾ।
ਆ? ਪਚਾਸੀ ਚੋਂ ਕੋਈ ਕਸਰ ਕੁਸਰ ਕੱਢ ਕੇ ਕੋਈ ਗੱਲ ਕਰ ਦਈਏ।
ਹਾਂਜੀ ਨਿਕਲਦੀ ਕੋਈ
ਤਿਰਾਸੀ ਹਜ਼ਾਰ ਦੀ ਸੰਧੂ ਸਾਹਿਬ, ਤਿਰਾਸੀ ਦੀ ਹਾਂ।
ਇਹ ਤਾਂ ਦੋ ਸੌ ਰੁਪਈਆ ਹੈ, ਮਾਰਤੀ ਛਾਲ, ਮੈਂ ਤਾਂ ਆਖਿਆ ਕਿਤੇ ਦੋ ਸੌ ਰੁਪਈਆ ਨਾ ਕਹਿ ਦੇ।
ਆਨੇ ਦੋ ਸੌ ਨੇ ਕੇ ਦੋ ਹਜ਼ਾਰ ਹੀ ਕਰਤਾ ਆਪਾਂ ਇਕੱਠਾ।
ਲੈ ਬਸ ਵਧੀਆ, ਚੰਗੀ ਗੱਲ।
ਹਾਂ ਹਾਂ ਨਾ ਵੀਰ ਜੀ, ਤਿਰਾਸੀ ਹਜ਼ਾਰ ਦੀ ਝੋਟੀ ਦੇਵਾਂਗੇ।
ਤਿਰਾਸੀ ਹਜ਼ਾਰ ਦੀ।
ਹਾਂਜੀ,
ਲਓ ਵੀ ਤਿਰਾਸੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ।
ਸੰਧੂ ਸਾਹਿਬ? ਝੋਟੀ ਚੰਗੀ ਬਹੁਤ ਜ਼ਿਆਦੀ ਆ, ਬਟਨਾਂ ਵਾਲਾ ਲੇਵਾ ਕਹਿੰਦੇ ਨਾ, ਉਹ ਲੱਗਾ ਇਹਨੂੰ
ਆ
ਬਹੁਤ ਕੱਟੀ ਚੰਗੀ ਸੰਧੂ ਸਾਹਿਬ।
ਬਟਨਾਂ ਵਾਲਾ ਲੇਵਾ।
ਬਟਨਾਂ ਵਾਲਾ ਲੇਵਾ, ਠੀਕ ਆ ਜੀ, ਬਟਨ ਬਿੰਦੀਆਂ ਵਾਲਾ ਲੇਵਾ, ਬਟਨਾਂ ਵਾਲਾ ਲੇਵਾ।
ਹਾਂ
ਸੋ ਬਾਕੀ ਤੁਹਾਡੇ ਸਾਹਮਣੇ ਆ, ਬਹੁਤ ਸੋਹਣਾ ਵਿਖਾਲਾ ਵਖੂਲਾ ਕਰਮ ਵਾਲੀ ਦੇ ਥੱਲੇ। ਤੇ ਚੋਣ ਚਾਣ ਦੀ ਵੀਰ ਨੇ ਦੱਸ ਹੀ ਦਿੱਤਾ ਵੀ ਪੋਲੀ ਰੂਈ ਆ, ਠੀਕ ਆ ਜੀ, ਉਹ ਜਿੱਦਾਂ ਮਰਜੀ ਬਸ ਬਸ।
ਸੰਧੂ ਸਾਹਿਬ ਭਾਵੇਂ ਦਸ ਸਾਲ ਦਾ ਬੱਚਾ ਬਿਠਾ ਦੋ, ਉਹ ਚੋਲੂਗਾ।
ਤੇ ਜਿਵੇਂ ਆਪਾਂ ਕਹਿੰਦੇ ਵੀ ਜਾਂਚ ਸਿੱਖਣੀ ਆ ਤਾਂ ਵੀ ਇਹਦੇ ਥੱਲੇ ਬਹਿ ਕੇ ਸਿੱਖ ਲਓ।
ਹਾਂਜੀ ਹਾਂਜੀ।
ਹਾਂ, ਸਿੱਖ ਸਕਦਾ ਸੰਧੂ ਸਾਹਿਬ।
ਠੀਕ ਆ ਜੀ। ਤੇ ਥੋੜਾ ਜਿਹਾ ਹਰਜੀਤ ਆਹ ਦੇਖੋ ਜੀ, ਠੀਕ ਹੈ। ਸੋ ਵੈਸੇ ਚਾਰੇ ਥਾਂ ਜਿਹੜੇ ਦੋਸਤੋ ਮੁੱਠੀ ਮੁੱਠੀ ਥਾਣ ਤੇ ਸਰੂ ਸੁਰੂਆਂ ਤੋਂ ਪਤਾ ਲੱਗਦਾ ਵੀ ਜਿਹੜੀ ਚਵਾਈ ਬਿਲਕੁਲ ਪੋਲੀ ਹੋਊਗੀ, ਅੱਗੋਂ ਬਿਲਕੁਲ ਨੋਕ ਵਾਲਾ ਥਾਣਾ, ਮੋਟੀ ਬਿਲਕੁਲ ਸਰੋਂ ਵਾਲੀ ਸਾਈਡ ਤੋਂ ਆ, ਠੀਕ ਆ। ਤੇ ਬਾਕੀ ਇੱਥੇ ਆਣ ਕੇ ਆਪਦਾ ਭਰਾ ਕੇ ਤਸੱਲੀ ਕਰਕੇ ਵੇਖਿਓ, ਕੋਈ ਇਤਰਾਜ਼ ਵਾਲੀ ਗੱਲ ਨਹੀਂ ਕਿ ਜਿਹੜੇ ਵੀਰ ਨੇ ਪੈਸੇ ਲਾਉਣੇ ਆ। ਇੱਧਰ ਹਰਜੀਤ ਆਪਣੇ ਕੋਲ ਜਿਹੜੀ ਆਹ ਮੱਝ ਵੀਰ ਖੜੀ ਆ,
ਇਹ ਆ ਗਈ ਸੰਧੂ ਸਾਹਿਬ ਨੂਰਾ, ਕੋਈ ਲਾਲੇ ਚੌਥਾ, ਕੋਈ ਲਾਵੇ ਤੀਜਾ, ਕੋਈ ਲਾਲੇ ਦਸਵਾਂ, ਸੂਈ ਸਵਾਈ ਆ ਜੀ।
ਇਹ ਇਹ ਵੀ ਸੂਈ ਆਪਣੇ ਕੋਲ, ਠੀਕ ਹੈ ਜੀ।
ਤਾਜੀ ਕੱਲ ਦੀ ਸੂਈ ਸੰਧੂ ਸਾਹਿਬ,
ਹਾਂਜੀ ਇਹਦੇ ਮਗਰਾ niliravi ਦੀ ਕੱਟੀ ਆ ਜੀ। ਆਹ
ਕੱਟੀ ਆ ਗਈ ਮਗਰ।
ਡਾਇਮੰਡ ਦੀ ਕੱਟੀ ਜੇ।
ਡਾਕਟਰ ਬੰਦੇ ਨੇ ਡਾਕਟਰ ਕੋਲ ਟੀ ਆਪਣਾ ਲਈ ਆ ਜਿਹੜਾ ਬੰਦਾ ਸੀ, ਤੇ ਉਹਨੇ ਕਿਹਾ ਸੀ ਡਾਇਮੰਡ ਦੀ, ਯਾਰ ਮੈਂ ਚਲੋ ਕਹਿ ਤਾ ਹੋਣਾ, ਪਰ ਚਲੋ ਨਹੀਂ, ਮਹਾਰਾਜ ਦੀ ਕਿਰਪਾ ਨਾਲ ਬੱਚਾ ਸੋਹਣਾ ਪਾਇਆ।
ਅੱਛਾ ਅੱਛਾ, ਚਲੋ ਹੋ ਵੀ ਸਕਦੀ। ਵੇਖੋ ਜੀ ਹੁਣ ਰੰਗ ਢੰਗ ਫੰਕਸ਼ਨ ਫੁੰਕਸ਼ਨ ਚਲੋ ਚੰਗੇ ਆਏ, ਨਿਸ਼ਾਨ ਮਾਰਕਿੰਗ ਚੰਗੀ ਆ ਕੱਟੀ ਦੀ।
ਹਾਂ ਚਲੋ ਇਹ ਤੇ ਆਪਾਂ ਕਹਿ ਨਹੀਂ ਸਕਦੇ। ਹਾਂ ਸੋਹਣੇ ਆ। ਹਾਂਜੀ ਨਿਸ਼ਾਨ ਮਾਰਕਿੰਗ ਪੂਰੀ ਓਕੇ ਆ। ਤੇ ਮਗਰ ਨੀਲੀ
ਲਓ ਜੀ, ਮਗਰ ਕੱਟੀ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਮੱਝ ਦਿਖਾਉਣ ਲੱਗੇ ਆ। ਸੂਆ ਆਪਦੀ ਸਮਝ ਵੇਖਿਓ, ਤੀਜਾ ਮੰਨਿਓ, ਚੌਥਾ ਮੰਨਿਓ, ਅੱਗੇ ਹੋਰ ਵੀ ਆਪਦੀ ਵੀਰ ਸਮਝ ਵੇਖ ਲੈ।
ਪਹਿਲਾ ਨਾ ਮੰਨਿਓ ਨਾ ਦੂਜਾ ਮੰਨਿਓ, ਬਾਕੀ ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਆਪਦੀ ਸਮਝ ਵੇਖ ਲਿਓ,
ਹਾਂ ਕਈ ਵੀਰ ਭਰਾ
ਹਾਂਜੀ ਹਾਂਜੀ,
ਠੀਕ ਆ ਜੀ।
ਕਹਿੰਦੇ ਕਿ ਵਪਾਰੀਆਂ ਨੇ ਸਾਰੀਆਂ ਦੂਜੇ ਤੀਜੇ ਹੁੰਦੀਆਂ ਵਾ, ਭਰਾਵਾ ਆਪਣੀ ਵੱਲੋਂ ਕੋਈ ਦਹਵਾਂ ਲਾ ਲੇ, ਆਪਾਂ ਨੂੰ
ਕੋਈ ਜਤਾਈ ਨਹੀਂ ਹੈਗੀ ਕਿ ਹਾਂ ਹਾਂ
ਭਾਵੇਂ ਦਾਹਾਂ ਮੰਨ ਕੇ ਲੈ ਜੇ।
ਕੋਈ ਇਤਰਾਜ਼ ਨਹੀਂ ਜੇ।
ਸੋ ਕੋਈ ਜਤਾਈ ਨਹੀਂ ਵੀਰੇ ਉਹ ਹੈਗੀ, ਉਹ ਆਪਦੀ ਸਮਝ ਵੇਖਿਆ ਕਰੋ।
ਹਾਂਜੀ,
ਹਾਂ
ਬਾਕੀ ਆਹ ਤੁਹਾਨੂੰ ਇੱਕ ਵਾਰੀ ਜਿਹੜਾ ਵਿਖਾਉਣ ਦਾ ਮਕਸਦ ਆ ਆਪਣਾ ਥਣ ਲੇਵਾ ਤੁਸੀਂ ਵੇਖੋ, ਠੀਕ ਆ ਜੀ।
ਬਾਕੀ ਹੈ ਪੋਲੀ ਜੀ।
ਤੇ ਅਸਾਂ ਹਰਜੀਤ ਬਾਕੀ ਗੱਲ ਨਿਬੜਦੀ ਹੈ ਬਿਲਕੁਲ, ਚੋਣ ਚਵਾਉਣ ਦੀ ਬਿਲਕੁਲ ਓਕੇ ਆ।
ਮੈਂ ਨਾ ਸੰਧੂ ਸਾਹਿਬ ਧਾਰ ਨਾ ਧਾਰ ਬਰਾਬਰ ਰੂੰ ਵਰਗੀ ਪੋਲੀ।
ਲਓ ਜੀ,
ਉਹ ਆ ਸੰਧੂ ਸਾਹਿਬ, ਇਹ ਵੀ ਮੱਛੀ ਮੋਟਰ ਆ ਗਈ ਇੱਕ ਦੀ।
ਠੀਕ ਹੈ ਜੀ। ਲਓ ਜੀ, ਅੱਜ ਹਰਜੀਤ ਦਿਨ ਤੀਜਾ ਕਿ ਚੌਥਾ?
ਦੂਜਾ ਲੈਣਾ ਜੀ
ਨਹੀਂ ਇਹ ਸੰਧੂ ਕਾ ਦੂਜਾ ਅੱਜ ਦਾ।
ਦੂਜਾ ਦਿਨ ਹੈ।
ਹਾਂਜੀ,
ਲਓ ਜੀ, ਦੂਜਾ ਦਿਨ ਆ, ਮਗਰ ਕੱਟੀ ਆ ਕਰਮ ਵਾਲੀ ਦੇ ਥੱਲੇ, ਠੀਕ ਆ।
ਇਹਦੀ ਚੌਥੀ ਚਵਾਈ ਰਾਤ ਨੂੰ ਹੋਣੀ ਹੈ ਜੀ।
ਤੇ ਬੋਲਾ ਹੋਊਗਾ ਕੋਈ ਅੱਠ ਸੱਤ ਛੇ ਕਿਲੋ ਸੱਤੋਂ ਬਾਹਰ।
ਅਹ ਸੱਤ ਤੋਂ ਬਾਹਰ ਹੈ ਜੀ। ਹਾਂ ਅੱਠ ਲੀਟਰ ਮੰਨ ਕੇ ਚੱਲ ਸਕਦੇ, ਸੱਤ ਸਾਢੇ ਸੱਤ ਅੱਠ ਮੰਨ ਲੈ।
ਲਓ ਜੀ, ਸੱਤੋਂ ਬਾਹਰ ਦੋਸਤੋ ਬੋਲਾ ਹੈ ਮੱਝ ਦੇ ਥੱਲੇ, ਠੀਕ ਆ ਜੀ।
ਗ੍ਰੇਡਰ ਆ।
ਤੇ ਗ੍ਰੇਡਡ ਦੇ ਵਿੱਚ ਵੀ ਆ ਜਾਂਦੀ, ਮੱਥੇ ਬੱਲ ਆ ਤੇ ਮਗਰ ਕੱਟੀ ਜਿਹੜੀ ਆ, ਚਲੋ ਜਿਹੋ ਜਿਹਾ ਆਪਾਂ ਟੀਕਾ ਭਰਾ ਦਿੰਨੇ ਆ, ਬੱਚਾ ਉਹੋ ਜਿਹਾ ਪਸ਼ੂ ਪਾ ਜਾਂਦਾ। ਤੇ ਕੱਟੀ ਵੀ ਤੁਹਾਨੂੰ ਦਿਖਾ ਦਿੰਨੇ ਆ, ਕੱਟੀ ਦੇ ਵੀ ਬਿਲਕੁਲ ਨਿਸ਼ਾਨ ਨਿਸ਼ੂਨ ਫੰਕਸ਼ਨ ਪੂਰੇ ਆ। ਆਹ ਵੇਖੋ ਜੀ, ਸੋ ਸੱਤ ਕਿਲੋ ਤੋਂ ਬਾਹਰ ਜਿਹੜਾ ਇਸ ਵਕਤ ਬੌਲਾ। ਸੋ ਚੰਗੀ ਸੇਵਾ ਲਈ ਦੋਸਤੋ, ਦੁੱਧ ਜ਼ਿਆਦਾ ਨਹੀਂ ਆਪਾਂ ਕਵਾਂਗੇ, ਨਾਰਮਲ ਤੋਂ ਨਾਰਮਲ ਵੀ ਗੱਲ ਕਰੀਏ ਤੇ ਅੱਛਾ ਸ਼ਾਹ ਘੱਟੋ ਘੱਟ ਨੌ ਦਸ ਕਿਲੋ ਦੁੱਧ ਵੀ ਇਹਨੂੰ ਕੀ ਆਂਦਾ ਆ।
ਦਸ ਕਿਲੋ ਦੇ ਆਰਾਮ ਨਾਲ ਸੰਧੂ ਸਾਹਿਬ ਦਊਗੀ ਮੈਂ। ਚਲੋ ਬਾਕੀ ਸੇਵਾ ਤੇ ਵੀਰ ਭਰਾ ਦੀ ਕੋਈ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਇਧਰ ਬਹਿਣੀ ਵਾਲੀ ਸਾਈਡ ਤੋਂ ਆਪਾਂ ਥੋੜੇ ਲੱਗ ਗਿਆ ਤੁਹਾਨੂੰ ਥਣ ਵਿਖਾ ਦਈਏ, ਕਰੋ ਚੈੱਕ।
ਥਣ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ।
ਆਹ ਦੇਖੋ ਜੀ, ਠੀਕ ਹੈ ਜੀ। ਆਹ ਦੇਖੋ, ਲਓ ਜੀ। ਸੋ ਇਹਦਾ ਮਗਰ ਕੱਟੀ ਆ, ਉਹ ਉੱਠੀ ਪਈ ਆ, ਆਪੇ ਫੋਟੋ ਲਵਾਉਣ ਮਾਰੀ ਆ, ਵੇਖੋ ਜੀ, ਆਹ ਮਗਰ ਕੱਟੀ ਆ, ਠੀਕ ਆ ਜੀ।
ਹਾਂ
ਸੋ ਨੀਲੀ ਦੇ ਵਿੱਚ ਬੱਚਾ ਤੇ ਬਿਲਕੁਲ ਨਾੜੂਆ ਬੱਚੇ ਦੇ ਨਾਲ ਆ, ਠੀਕ ਆ ਜੀ, ਨਾੜੂ ਬੱਚੇ ਦੇ ਨਾਲ ਆ। ਸੋ ਬੱਗੀ ਮੁੱਛ, ਬੱਗੀ ਨਾਸ, ਅੱਖਾਂ ਦੇ ਵਿੱਚ ਜਵਾਬ, ਅੱਖਾਂ ਬਿੱਲੀਆਂ ਨੇ, ਮੱਥੇ ਬੱਲ, ਮਗਰਲੇ ਖੁਰ ਤੋਂ ਪਿਆ, ਠੀਕ ਆ। ਸੋ ਇਹ ਬੱਚਾ ਅੱਜ ਦੂਜਾ ਦਿਨ ਆ, ਠੀਕ ਆ ਜੀ।
ਗਾਲਾ ਵੀ ਇੱਕ ਤੋਂ ਗਾਲਾ ਵੀ ਇੱਕ ਤੋਂ ਪਿਆ ਜੀ।
ਤੇ ਤਕਰੀਬਨ ਚਲੋ ਦੋ ਤਿੰਨ ਤਿੰਨ ਕੁ ਚਵਾਈਆਂ ਹੋ ਹੀ ਗਈਆਂ ਇਹਦੀਆਂ, ਠੀਕ ਆ ਜੀ।
ਹਾਂ ਚੌਥੀ ਚਵਾਈ ਰਾਤ ਨੂੰ ਨਹੀਂ ਹੈ ਜੀ। ਹਾਂਜੀ
ਹਰਜੀਤ ਇਹ ਵੀਰੇ ਦੇਣ ਲੈਣ ਫਿਰ ਕੀ ਰੱਖਿਆ ਇਹਦਾ?
ਸੰਧੂ ਸਾਹਿਬ ਮੋਲੇ ਦਾ ਭਾਵੇਂ ਪਝੱਤਰ ਕਰ ਲਈਏ, ਬਹੱਤਰ ਹਜ਼ਾਰ ਚੋਂ ਥੋੜ੍ਹਾ ਚੁੱਪ ਕਰ ਦਾਂਗੇ ਥੋੜਾ ਬਹੁਤ, ਬਹੱਤਰ ਹਜ਼ਾਰ ਚੋਂ,
ਆ ਤੇ ਬਹੱਤਰ ਚੋਂ ਬਹੱਤਰ ਚੋਂ ਕਿੰਨਾ ਕੁ ਛੋਟ ਛੱਪਾ ਕੀ ਹੋ ਜਾਊਗਾ?
ਸੱਤਰ ਦੀ ਸੰਧੂ ਸਾਹਿਬ, ਹਾਂ ਨਾ ਸੱਤਰ ਹਜ਼ਾਰ।
ਹਾਂ ਨਾ ਉਹਦੇ ਚ ਉਹੀ ਫਿਰ
ਹੁਣ ਦੋ ਸੌ ਰੁਪਇਆ ਛੋੜ ਹੋਣੀ।
ਆਹੋ
ਵੀਰ ਭਰਾ ਉਹ ਫੋਨ ਲਾਵੇ ਜਿਹਨੇ ਲੈਣੇ ਆ, ਬਿਲਕੁਲ ਜਾਇਜ਼।
ਬਸ ਠੀਕ ਆ।
ਹਾਂਜੀ,
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ
ਕਿਉਂਕਿ ਤਾਜੀ ਸੂਈ ਤਾਜੀ ਸੂਈ ਸੰਧੂ ਸਾਹਿਬ ਸੱਤਰ ਹਜ਼ਾਰ ਦੀ ਮੱਝ ਆਉਂਦੀ ਨਹੀਂ ਆ। ਸੂਆ ਵੱਡੀ ਗੱਲ ਤੀਜਾ ਜਾਂ ਚੌਥਾ ਹੋ ਗਈ, ਦੁੱਧ ਵੀ ਕਰਮ ਵਾਲੀ ਨੂੰ ਦਸ ਗਿਆਰਾਂ ਲੀਟਰ ਮਾਰਨਾ ਭਰੀ ਜਾਣਾ ਚੰਗੀ ਸੇਵਾ।
ਆ ਬਸ ਨਾਰਮਲ ਦਸ ਹਜ਼ਾਰ ਜਾਂ ਦਸ ਲੀਟਰ ਵੀ ਆ ਦੁੱਧ ਤੇ
ਹਾਂ ਹਾਂਜੀ ਹਾਂਜੀ
ਦਸ ਕਿਲੋ ਸੰਧੂ ਸਾਹਿਬ ਤਾਂ ਨਾਰਮਲ ਭਰੂ।
ਦੁੱਧ ਥੋੜਾ ਨਹੀਂ ਹੁੰਦਾ, ਦਸ ਲੀਟਰ ਕਰਮ ਵਾਲੀ ਇੰਨੇ ਰੁਪਈਆਂ ਦੇ ਵਿੱਚ ਦਸ ਲੀਟਰ।
ਬਾ ਬਹੁਤ ਆ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਚੰਗੀ ਮੱਝ ਆ ਦੋਸਤੋ। ਬਾਕੀ ਮੇਰਾ ਭਰਾ ਆਪਣੀ ਜਿੱਦਾਂ ਮਰਜ਼ੀ ਖੁਸ਼ੀ ਆ, ਦੋ ਟਾਈਮ ਭਰਾਓ, ਤਿੰਨ ਟਾਈਮ ਭਰਾਓ, ਨਾ ਨੁੱਕਰ ਕੋਈ ਨਹੀਂ ਗੀ। ਆਪਦਾ ਸਾਈ ਬੇਨਾ ਪੱਕਾ ਕਰਕੇ ਜਦੋਂ ਮਰਜ਼ੀ ਦੂਰੋਂ ਨੇੜਿਓਂ ਆਓ, ਠੀਕ ਆ ਜੀ, ਤਸੱਲੀ ਕਰੋ।
ਹਾਂਜੀ ਹਾਂਜੀ
ਲੈ ਵੀ ਇੱਕ ਹਰਜੀਤ ਆਪਣੇ ਕੋਲ ਇੱਧਰ ਮਾਲੀ ਆ ਗਿਆ, ਮਾਲੀ ਬੜਾ ਸੋਹਣਾ ਲਿਆਂਦਾ ਸਟੇਟ ਪੜੇ ਦੇ ਵਿੱਚ ਹੈ।
ਹਾਂਜੀ, ਇਹ ਸੰਧੂ ਸਾਹਿਬ ਨਗੀਨਾ ਹੀ ਆ, ਨੀਲੀ ਦਾ ਕੱਟਾ ਜੀ।
ਹਾਂ ਆ
ਇਹਦੇ ਦੇ ਵੀਰਾਂ ਭਰਾਵਾਂ ਦੇ ਇੱਥੇ ਜਿਹੜਾ ਘਰੇ ਆਉਂਦਾ ਮੱਝਾਂ ਵੇਖਣ ਉਹ ਵੀ ਆ ਗਿਆ ਯਾਰ ਕੱਟਾ ਨਹੀਂ ਵੇਚਣਾ, ਉਦੋਂ ਸਲਾਹ ਨਹੀਂ ਤੇ ਚਲੋ ਹੁਣ ਆਪਾਂ ਪਾਤਾ ਅੱਜ।
ਆ ਇੱਕ ਕੱਟਾ ਐਤਕਾਂ ਲਿਆ ਕੇ ਪਿੱਛੇ ਵਾਲਾ?
ਨਹੀਂ ਅਰਕੇ ਲਿਆ।
ਨਹੀਂ ਐਤਕਾਂ ਲਿਆ ਜੀ। ਹਾਂਜੀ ਹਾਂਜੀ, ਐਤਕਾਂ ਲਿਆ ਜੀ।
ਅੱਛਾ ਅੱਛਾ ਅੱਛਾ, ਸੋਹਣਾ ਕੱਟਾ ਯਾਰ।
ਹਾਂਜੀ, ਹਰ ਵਾਰੀ ਇਦਾਂ ਦਾ ਪੀਸ ਪਾ ਲਈਦਾ, ਕੱਟਾ ਸੋਹਣਾ ਬੜਾ, ਸੁਨੱਖਾ ਬਹੁਤ ਜ਼ਿਆਦਾ।
ਲਓ ਵੀ ਸਟੇਟ ਪੜੇ ਦੇ ਵਿੱਚ ਆ ਖੂਬਸੂਰਤੀ ਚੈੱਕ ਕਰੋ ਦੋਸਤੋ, ਬਿਊਟੀ ਕਰੋ ਚੈੱਕ। ਲਓ ਜੀ, ਟੈਸਟੀਕਲਾਂ ਦਾ ਵੀ ਪੂਰਾ ਸਾਫ ਹੈ, ਬਿਲਕੁਲ ਸਿੱਧੇ ਪੱਧਰ ਟੈਸਟੀਕਲ ਆ।
ਹਾਂਜੀ ਹਾਂਜੀ, ਬਹੁਤ ਸੋਹਣਾ ਜੀ। ਹਾਂਜੀ
ਲਓ ਜੀ, ਬਿਲਕੁਲ ਜਿਹੜਾ ਦੋਸਤੋ ਮਗਰਲੇ ਖੋਰ ਤੁਸੀਂ ਵੇਖੋਗੇ, ਅਗਲੇ ਖੋਰ ਮਾੜਾ ਮੋੜ ਜਵਾਬ ਮਿਲੂਗਾ, ਮਾੜਾ ਮੋੜ ਜਿਹਾ ਕਿਤੇ ਲੱਭਿਆ ਨਜ਼ਰ ਆਊਗਾ ਜਵਾਬ। ਬਾਕੀ ਮਗਰਲੇ ਖੋਰ ਗੇਠ ਗੇਠ ਜਿਹੜੇ ਧੁੱਪੇ ਆ, ਠੀਕ ਹੈ ਜੀ। ਤੇ ਇਧਰੋਂ ਤੁਸੀਂ ਸਾਰੇ ਬੰਨੇ ਪੂਰਾ ਬਾਡੀ ਸਟਰਕਚਰ ਇਹਦਾ ਵੇਖੋ ਮਾਲੀ ਦਾ, ਸੋ ਬਹੁਤ ਸੋਹਣੀ ਸਿੰਗੀ ਸੁੰਗੀ। ਸੋ ਜਿਹੜੇ ਵੀਰ ਨੇ ਅੱਗੇ ਮਾਲ ਦੇ ਵਿੱਚ ਰੱਖਣਾ, ਅੱਗੇ ਕੋਈ ਮੱਝਾਂ ਮੁੱਝਾਂ ਜੰਪ ਲਵਾਉਣ ਵਾਸਤੇ ਖਰੀਦਣਾ, ਚਾਹੇ ਰੇਹੜੀ ਤੇ ਲੱਗਾ ਮਾਲੀ ਕੋਈ ਵੀਰ ਲੱਭਣ ਡਿਆ, ਤਾਂ ਮੈਨੂੰ ਲੱਗਦਾ ਵੀ ਇਹ ਪਹਿਲ ਦੇ ਆਧਾਰ ਤੇ ਸੌਦਾ ਕਰਨ ਵਾਲੀ ਗੱਲਬਾਤ ਆ। ਸੋ ਕੱਦ ਕੁੱਦ ਵੀ ਮਾਲੀ ਦਾ ਚੰਗਾ, ਹਜੇ ਤਾਂ ਬਿਲਕੁਲ ਦੋਨ ਦੇ ਬਰਾਬਰ ਨਹੀਂ ਕੀਤੇ ਗਏ, ਮਾਲੀ ਨੇ ਜਵਾਨ ਹੁੰਦੇ ਤੱਕ ਪੂਰਾ ਕੱਦ ਕੱਟ ਕਰ ਜਾਣਾ। ਲਿਆ ਵੀਰ ਮਾੜਾ ਤੋਰਦੀਆਂ ਨੇੜੇ, ਇਹ ਵੀ ਗੇੜਾ ਕਢਾ ਦਈਏ। ਸੋ ਕਾਫੀ ਵੀਰਾਂ ਦਾ ਦੋਸਤੋ ਸ਼ੌਂਕ ਇਹ ਵੀ ਹੁੰਦਾ ਵੀ ਚਲੋ ਪਸ਼ੂ ਮਾਲੀ ਕੱਟਾ ਖਰੀਦਣਾ, ਕੱਟੇ ਖਰੀਦਣ ਦੇ ਵੀ ਕਾਫੀ ਵੀਰ ਸ਼ੌਕੀਨ ਆ। ਫੋਨ ਕਾਲਾਂ ਵੈਸੇ ਹਰ ਇੱਕ ਪਸ਼ੂ ਦੀਆਂ ਆਉਂਦੀਆਂ ਰਹਿੰਦੀਆਂ, ਵੀਰ ਜਿਹਦੇ ਕਦੇ ਨਿਕਲਿਆ ਕੋਈ ਚੰਗਾ ਨਗ ਤੇ ਜ਼ਰੂਰ ਦੱਸਿਓ, ਠੀਕ ਆ ਜੀ। ਤੇ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਇਸੇ ਤਰ੍ਹਾਂ ਪੇਸ਼ ਕਰ ਦੇਣੇ ਹੁੰਦੇ ਆ, ਠੀਕ ਆ ਜੀ। ਆ ਕਰੋ ਚੈੱਕ, ਠੀਕ ਹੈ। ਸੋ ਮਾਲੀ ਰੇੜੀ ਲੱਗਾ, ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਬਿਲਕੁਲ ਕ੍ਰੋਸ ਕਰਾਸ ਵੀ ਕਰਨ ਲੱਗ ਪਊਗਾ ਪਸ਼ੂ, ਠੀਕ ਆ ਜੀ। ਉਹ ਵੀ ਕੋਈ ਛੇ ਕੁ ਮਹੀਨਿਆਂ ਦੇ ਵਿੱਚ ਵਿੱਚ ਕੋਈ ਤੇਲ ਪਾਣੀ ਚੜ ਗਿਆ ਕਰਮ ਵਾਲੇ ਨੂੰ, ਠੀਕ ਆ ਜੀ, ਖਲਾ ਖੋਲਾ ਵੰਡਾ ਵੁੰਡਾ ਚੜ ਗਿਆ ਤੇ ਮੱਝਾਂ ਮੁੱਝਾਂ ਤੇ ਆ ਜਾਊਗਾ ਛੇਤੀ। ਆਹ ਦੇਖੋ, ਸੋ ਚੰਗਾ ਕੱਟਾ, ਠੀਕ ਆ ਜੀ, ਮਾਲੀ ਸੋਹਣਾ ਗਾਂ ਤਿਆਰ ਹੋ ਜਾਊਗਾ, ਕਿਤੇ ਚੰਗੀ ਸੇਵਾ ਸੰਭਾਲ ਵਾਲੇ ਵੀਰ ਕੋਲ ਚਲਾ ਗਿਆ ਤੇ ਬਹੁਤ ਵਧੀਆ। ਅੱਛਾ ਹਰਜੀਤ, ਅੱਜ ਆਪਾਂ ਕਿੰਨੇ ਦਾ ਦੇ ਦਾਂਗੇ ਆਪਣੇ ਵੀਰਾਂ ਨੂੰ?
ਸੰਧੂ ਸਾਹਿਬ ਮੁੱਲ ਭਾਵੇਂ ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਪੈਂਤੀ ਹਜ਼ਾਰ ਚ ਮਾਣ ਮੂਣੀ ਕਰਨਾ ਥੋੜਾ ਬਹੁਤ।
ਆ ਪੈਂਤੀ ਚੋਂ ਥੋੜਾ ਬਹੁਤਾ ਹੀ, ਠੀਕ ਹੈ, ਚਲੋ ਕਰਦੇ ਅੱਜ ਮੌਕੇ ਤੇ।
ਹਾਂਜੀ, ਛੋਟ ਛੱਪ ਛੋਟ ਛੱਪਾ ਹੀ ਹੋਊਗਾ ਜੀ। ਹਾਂਜੀ ਠੀਕ ਹੈ ਜੀ।
ਲਓ ਜੀ, ਹੋਊਗਾ ਇੱਕ ਲਾਸਟ ਵਿੱਚ ਹਰਜੀਤ ਇੱਧਰ ਆ ਜਾਈਏ ਤੇ ਆਪਣੇ ਕੋਲ ਵੈੜ ਖੜੀ ਇੱਕ ਜਰਸੀ 'ਚ।
ਸੰਧੂ ਸਾਹਿਬ ਇਹ ਆਪਾਂ ਨਾ ਲਈ ਸੀ, ਆਪਾਂ ਨੂੰ ਗਾਂ ਕਿਸੇ ਨੇ ਦੇਤੀ ਬੱਚਾ ਲਾ ਕੇ, ਠੀਕ ਹੈ ਜੀ।
ਅੱਛਾ ਜੀ,
ਮੁੜ ਕੇ ਗਾਂ ਆਪਾਂ ਵੇਚਤੀ, ਚਲੋ ਉਹਨਾਂ ਵੀਰਾਂ ਨੂੰ ਜਦੋਂ ਪਤਾ ਲੱਗਾ ਵੀ ਗਾਂ ਸਾਢੇ ਸੱਤਾਂ ਮਹੀਨਿਆਂ ਦੀ ਗੱਭਣਿਆ, ਫਿਰ ਆਪਾਂ ਗਾਂ ਵਾਪਸ ਲੈ ਲਈ, ਠੀਕ ਹੈ ਜੀ।
ਅੱਛਾ ਜੀ,
ਵਾਪਸ ਲੈ ਕੇ ਆਪਾਂ ਨੂੰ ਇਹ ਵੀ ਚਲੋ ਡੇਢ ਮਹੀਨਾ ਰਹਿ ਗਿਆ, ਗਾਂ ਕਰਮ ਵਾਲੇ ਸੂਣ ਵਾਲੀ ਆਪਣੀ ਵਾਧੇ ਵੰਡੇ ਦੀ ਆ।
ਆਹਾ,
ਇਹ ਤੋਂ ਬਾਅਦ ਮੁੜ ਕੇ ਵੀਰ ਅੱਠਾਂ ਕੁ ਮਹੀਨਿਆਂ ਦੀ ਗਾਂ ਨੇ ਇਹਨੇ ਫਲ ਸੁੱਟਤਾ ਸੀ।
ਅੱਛਾ ਜੀ, ਹਾਂ ਹਾਂ
ਹਾਂਜੀ, ਉਹਦੀ ਵੀਡੀਓ ਆਪਣੇ ਕੋਲ ਬਣੀ ਹੈਗੀ ਆ, ਇਹਨੇ ਫਲ ਸੁੱਟਤਾ ਸੀ। ਹੁਣ ਦੁੱਧ ਤੇ ਤਕਰੀਬਨ ਆ ਗਈ ਆ ਕੋਈ ਚਾਰ ਪੰਜ ਪੰਜ ਲੀਟਰ ਤੇ ਆਈ ਹੈ ਜੀ। ਹਾਂਜੀ ਹਾਂ, ਜਿਹੜਾ ਪਹਿਲਾਂ ਸੂਪੀ ਆ ਉਹ ਟਾਈਮ ਆ ਜਦੋਂ ਪੂਰਾ ਆ ਗਿਆ, ਹੋ ਸਕਦਾ ਕਰਮ ਵਾਲੀ ਆਪਣੇ ਪੀਕ ਲੈਵਲ ਤੇ ਆ ਜੇ।
ਹਾਂ, ਮਹੀਨਾ ਅਗਦੀ ਜਿਹੜਾ ਸੂਪ ਮਤਲਬ ਕਿ ਫਲ ਸੁੱਟਤਾ। ਹੁਣ ਮਤਲਬ ਕਿੰਨਾ ਕੁ ਦੁੱਧ?
ਤੁਸੀਂ ਇਹ ਹਿਸਾਬ ਲਾਓ ਵੀ ਇਹਦੇ ਥੱਲੇ ਬੱਚਾ ਜਦੋਂ ਲਾ ਕੇ ਤੋਰਿਆ ਤੇਰਾਂ ਲੀਟਰ ਦੁੱਧ ਸੀ ਸਾਢੇ ਸੱਤਾਂ ਮਹੀਨੇ ਥੱਲੇ, ਹੁਣ ਇਹ ਵੇਲੇ ਪੰਜ ਲੀਟਰ ਦੁੱਧ ਆ।
ਹਾਂ ਹਾਂ, ਠੀਕ ਹੈ ਜੀ।
ਹਾਂਜੀ
ਠੀਕ ਆ, ਹੁਣ ਦੁੱਧ ਪੰਜ ਲੀਟਰ।
ਇਹ ਵੇਲੇ ਪੰਜ ਲੀਟਰ ਦੁੱਧ ਆ ਦੋਵਾਂ ਟਾਈਮਾਂ ਦਾ। ਆਪਣੇ ਟਾਈਮ ਤੇ ਆ ਗਏ ਪੂਰਾ ਕਰ ਜੇ ਕਰਮ ਵਾਲੀ ਪੂਰਾ ਕਰ ਜੇ, ਪਰ ਇਹ ਵੇਲੇ ਆਪਾਂ ਪੰਜ ਲੀਟਰ ਤੇ ਦੇਣੀ ਹੈ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਪੰਜ ਲੀਟਰ ਦੁੱਧ ਇਸ ਵੈੜ ਦੇ ਥੱਲੇ ਆ, ਜਰਸੀ ਬਰੀਡ ਦੇ ਵਿੱਚ ਆ। ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਕੋਈ ਕਾਰਨ ਬਣ ਜਾਂਦਾ, ਠੀਕ ਹੈ ਜੀ। ਚਲੋ ਕੁਛ ਵੀ ਜਿਹੜਾ ਆਪਾਂ ਸੋ ਵੇਖਦੇ ਹਾਂ ਵੀ ਕੋਈ ਵੀ ਗੱਲਬਾਤ ਬਣੀ ਇਹਨੂੰ ਕਰਮਾਂ ਵਾਲੀ ਨੂੰ, ਠੀਕ ਹੈ ਜੀ।
ਚਲੋ ਸੰਧੂ ਸਾਹਿਬ,
ਮਹੀਨਾ ਪਹਿਲਾਂ ਚਲੋ ਫਲ ਸੁੱਟਤਾ ਪਸ਼ੂ ਨੇ ਤੇ ਉਹ ਜੋ ਕਰਮਾਂ ਦੇ ਵਿੱਚ ਆ ਕਈ ਵਾਰਾਂ ਪਸ਼ੂ, ਠੀਕ ਆ। ਬਾਕੀ ਪੰਜ ਕਿਲੋ ਦੁੱਧ ਦੇ ਥੱਲੇ ਹੋਣਾ ਜਿਹੜਾ ਹਾਜ਼ਰ ਆ। ਆਹ ਦੇਖੋ ਜੀ, ਆਹ ਲੈ ਜਾਓ, ਲੈ ਜਾ ਲੈ ਜਾ ਪੁੱਤ। ਲਓ ਵੀ, ਠੀਕ ਆ। ਸੋ ਵੈੜ ਵੈਸੇ ਚੰਗੀ ਆ, ਠੀਕ ਆ। ਬਦਾਮੀ ਰੰਗ ਆ ਦੋਸਤੋ, ਲਾਲ ਰੰਗ ਦੇ ਵਿੱਚ ਆ। ਤੇ ਗਾਂ ਕਿਸੇ ਵੀਰ ਨੇ ਚਲੋ ਸਾਂਭਣੀ ਆ ਜਾਂ ਗਾਂ ਸੰਭਾਲ ਕਰਨੀ ਆ, ਠੀਕ ਆ ਜੀ, ਅਗਲੇ ਸੂਬੇ ਲਈ ਤਿਆਰ ਕਰ ਲਓਗੇ ਤੇ ਵੈੜ ਅੱਜ ਤੁਹਾਨੂੰ ਜਿਹੜੀ ਬਿਲਕੁਲ ਵਾਜਬ ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਸੋ ਪੰਜ ਕੁ ਲੀਟਰ ਦੇ ਥੱਲੇ ਦੁੱਧ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਦੋਵੇਂ ਟਾਈਮ ਹੀ ਚਲੋ ਮਿਲਦੀ ਹੈ ਨਾ।
ਹਾਂਜੀ ਦੋਵੇਂ ਟਾਈਮ ਜੀ। ਟਾਈਮ ਦਾ ਕੋਈ ਚੱਕਰ ਨਹੀਂ ਸੰਧੂ ਸਾਹਿਬ, ਭਾਵੇਂ ਦਸ ਟਾਈਮ ਚੋਲੋ, ਇਹਨੂੰ ਕੋਈ ਚੱਕਰ ਨਾ, ਕੋਈ ਵੰਗਾ ਨਾ ਕੋਈ ਪਹਾੜਾ, ਏਦਾਂ ਹੀ ਬਾਲਟੀ ਲਾ ਕੇ ਥੱਲੇ ਬਹਿ ਜਾਈਦਾ ਇਹਦੇ।
ਆ ਇਹਨੂੰ ਵਿਚਾਰੇ ਨੇ ਕੀ ਕਹਿਣਾ ਹੈ। ਹਾਂ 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 ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਇਹ ਹਰਜੀਤ ਦਾ ਫਿਰ ਅੱਜ ਕੀ ਲੈ ਦੇ ਆ?
ਸੰਧੂ ਸਾਹਿਬ ਰੁਪਈਆ ਤੇ ਸੰਤਾਲੀ ਲਾਇਆ, ਸੱਠ ਦੀ ਆ ਸੀ।
ਮੈਂ ਤਾਂ ਆਖਿਆ ਵੀ ਅੱਜ ਕਿਤੇ ਦਾ ਵੀ ਸੰਤਾਲੀ ਹਜ਼ਾਰ ਆ,
ਨਹੀਂ ਨਹੀਂ ਹੁਣ ਤੇ ਚਲੋ ਕੀ ਕਰਨ ਵਾਲੀ ਆ ਮੰਗਣਾ ਵਾ, ਉਦਾਂ ਨੇ ਸੰਤਾਲੀ ਹਜ਼ਾਰ ਲਾਇਆ ਜਾਂਦੇ, ਚਲ ਸੰਤਾਲੀ ਉਹਨਾਂ ਨੂੰ ਵਾਪਸ ਕਰਕੇ ਮੈਂ ਚਲੋ ਮਹੀਨਾ ਡੇਢ ਲੈ ਗਿਆ, ਕਰਮ ਵਾਲੀ ਸੱਠ ਦੀ ਆਪਣੀ। ਇਹ ਵੇਲੇ ਸੰਧੂ ਸਾਹਿਬ ਬਾਰਾਂ ਹਜ਼ਾਰ ਦੀ।
ਬਾਰਾਂ ਦੇ ਆ।
ਹਾਂਜੀ ਕਰ ਦਾਂਗੇ ਛੋਟ ਛੱਪਾ ਥੋੜਾ ਜਿਹਾ ਬਦਮਾਨ ਤਾਨ ਕਰ।
ਠੀਕ ਆ।
ਦਸ ਦੀ ਦੇ ਦਾਂਗੇ ਸੰਧੂ ਸਾਹਿਬ, ਦਸ ਦੀ ਦੇ ਦਾਂਗੇ।
ਹੈ ਲੈ ਸਾਰੇ ਪਾੜੇ ਵੜਤੇ
ਹਾਂਜੀ
ਹਾਂ, ਸਾਰੇ ਪਾੜੇ ਵੜਤੇ ਜੀ।
ਹੈ।
ਕਿਉਂ ਸੰਧੂ ਸਾਹਿਬ ਆਪਣਾ ਵਪਾਰ ਦਾ ਕੰਮ ਹੈ, ਆਪਾਂ ਨਹੀਂ ਖੇਚਲ ਕਰ ਸਕਦੇ ਨਹੀਂ, ਆਪਣਾ ਕਿੱਲਾ ਖਾਲੀ ਚਾਹੀਦਾ, ਕੋਈ ਹੋਰ ਕਰਮ ਵਾਲੀ ਆਉਣ ਵਾਲੀ ਬਣੂਗੀ ਇਹ ਤੇ ਗੱਲ।
ਲਓ ਜੀ, ਹਾਂ ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਅੱਜ ਦਸ ਹਜ਼ਾਰ ਪੂਰੇ ਕਸਰਾਂ ਕੁਸਰਾਂ ਕੱਢ ਕੇ ਵੀ ਦਸ ਹਜ਼ਾਰ ਦੀ ਅੱਜ ਮਿਲ ਜੂਗੀ ਤੁਹਾਨੂੰ।
ਹਾਂਜੀ
ਲਓ ਵੀ ਦੋਸਤੋ, ਅੱਜ ਫਿਲਹਾਲ ਇਹ ਨਗ ਸੀਗੇ ਵੀਰ ਹਰਜੀਤ ਦੇ ਇਸ ਕਿੱਲੇ ਦੇ ਉੱਪਰੋਂ ਅੱਜ ਤੁਹਾਨੂੰ ਦਿਖਾਉਣੇ, ਜਿਨ੍ਹਾਂ ਦੇ ਵਿੱਚ ਦੁਧਾਰੂ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ। ਇਹ ਟੋਟਲ ਚਾਰ ਮੱਝਾਂ, ਇੱਕ ਗੱਭਣ, ਤਿੰਨ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਇੱਕ ਮਾਲੀ ਦਿਖਾਤਾ ਆਪਾਂ ਤੁਹਾਨੂੰ ਸੈਕੰਡ ਲਾਸਟ ਦੇ ਵਿੱਚ, ਇੱਕ ਲਾਸਟ ਵਿੱਚ ਜਰਸੀ ਬਰੀਡ ਦੇ ਵਿੱਚ ਬੈਠ ਦਿਖਾਈ ਆ। ਇਹ ਟੋਟਲ ਛੇ ਨਗ ਆ, ਛੇਆਂ ਨਗਾਂ ਦੀ ਨਰਕ ਪਰਖ ਤਸੱਲੀ ਉਹ ਮੇਰੇ ਕੋਈ ਵੀਰ ਨੇੜੇ ਦੂਰ ਵਾਲੇ ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਤਸੱਲੀ ਆ ਉਹ ਜ਼ਰੂਰ ਕਰ ਲਿਓ। ਹਰਜੀਤ, ਇੱਕ ਨੰਬਰ ਆਪਣੇ ਸਾਂਝੇ ਕਰ ਦਈਏ ਵੀਰੇ।
ਹਾਂਜੀ ਸੰਧੂ ਸਾਹਿਬ ਆਪਣਾ ਨੰਬਰ ਹੈਗਾ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ, ਇੱਕ ਨੰਬਰ ਹੈ ਅਠਾਨਵੇਂ ਇੱਕ ਇਕਵੰਜਾ ਸੱਤਰ ਇੱਕ ਸੌ ਚੌਂਹਠ।
ਹਾਂਜੀ ਠੀਕ ਹੈ ਭਰਾ ਜੀ।
ਹਾਂਜੀ
ਲਓ ਦੋਸਤੋ, ਇਹ ਨੰਬਰ ਆ ਵੀਰ ਹਰਜੀਤ ਦੇ। ਬਾਕੀ ਪਸ਼ੂ ਚੰਗੇ ਆ, ਇਸੇ ਤਰ੍ਹਾਂ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ। ਦੋ ਚਾਰ ਪੰਜ ਨਗ ਜਿਹੜੇ ਆ ਐਵਰੀ ਟਾਈਮ ਤੁਹਾਨੂੰ ਅਵੇਲੇਬਲ ਮਿਲਣਗੇ ਇਸ ਫਾਰਮ ਦੇ ਉੱਪਰ। ਇਹ ਸੀ ਅੱਜ ਇਸ ਵੀਡੀਓ ਦੇ ਵਿੱਚ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀ ਪਿੰਡ ਢੋਟੀਆਂ ਤੋਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।